ਆ ਕਾਨੂੰਨੀ ਕਾਰਵਾਈ ਤੇ ਲੱਗੇ ਹੋਏ ਨੇ ਆਪਣੇ ਮੋਰਚੇ ਨੂੰ ਚੜ੍ਹਦੀ ਕਲਾ 'ਚ ਕਰਨ ਵਾਸਤੇ ਜਾਂ ਅੱਗੇ ਜਿੱਤ ਵੱਲ ਵਧਣ ਵਾਸਤੇ, ਜਿੰਨੇ ਕੁ ਕਰ ਸਕਦੇ ਨੇ, ਕਿਉਂਕਿ ਸਾਨੂੰ ਸਾਰੇ ਪਾਸੇ ਨੂੰ ਪੱਕਾ ਹੋਣਾ ਪੈਣਾ, ਸੜਕਾਂ ਵਾਲੀ ਲੜਾਈ ਤੇ ਵੀ ਤੇ ਜਿਹੜੀ ਲੀਗਲੀ ਲੜਾਈ ਹੈ ਨਾ ਉਸ ਪਾਸੇ ਨੂੰ ਵੀ। ਤੇ ਬਾਈ ਹੁਣੀ ਦੱਸਣਗੇ ਵੀ ਹੈ ਨਾ ਵੀ ਕਿਵੇਂ ਉਹ ਅੱਗੇ ਆਪਣੀ ਕਾਰਗੁਜ਼ਾਰੀ ਕਰ ਰਹੇ ਨੇ।
ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਪਈ ਆ, ਜਿਹਦੇ 'ਚ ਨੌ ਬਾਰਾਂ ਇੱਕੀ ਨੂੰ ਇੱਕ ਲੈਟਰ ਹੈਗਾ ਸੀਗਾ, ਜਿਹਦੇ 'ਚ ਮੋਦੀ ਨੇ ਮੰਨਿਆ ਹੈ ਕਿ ਐਮਐਸਪੀ ਕਾਨੂੰਨ ਲਾਗੂ ਕੀਤਾ ਜਾਵੇ, ਜਿਹਦੇ 'ਚ ਕਿਸਾਨ ਅੰਦੋਲਨ ਇੱਕ ਖਤਮ ਕੀਤਾ ਗਿਆ ਸੀਗਾ। ਅਸੀਂ ਉਸੇ ਨੂੰ ਲੈ ਕੇ ਸੁਪਰੀਮ ਕੋਰਟ ਗਏ ਆ ਕਿ ਵੀ ਜਦੋਂ ਸੈਂਟਰਲ ਗਵਰਨਮੈਂਟ ਆਫ ਮੋਦੀ ਮੰਨ ਚੁੱਕੀ ਹੈ ਨੌ ਬਾਰਾਂ ਇੱਕੀ ਨੂੰ ਕਿ ਐਮਐਸਪੀ ਲਾਗੂ ਕੀਤੀ ਜਾਵੇ, ਤੇ ਹੁਣ ਅਸੀਂ ਪ੍ਰੈਸ਼ਰ ਪਾ ਰਹੇ ਆ, ਸੁਪਰੀਮ ਕੋਰਟ ਤੇ ਵੀ ਪਾ ਰਹੇ ਆ, ਸੈਂਟਰਲ ਗਵਰਨਮੈਂਟ ਤੇ ਪਾ ਰਹੇ ਆ, ਜਦੋਂ ਮੰਨੀ ਬੈਠੀ ਹੈ ਤੇ ਉਹਨੂੰ ਇੰਪਲੀਮੈਂਟ ਕਰਤਾ ਜਾਵੇ। ਇੱਕ ਲੀਗਲ ਤਰੀਕਾ ਅਪਣਾ ਰਹੇ ਆ ਜਿਹਦੇ ਥਰੂ ਕਿ ਬਈ ਸਰਕਾਰ ਤੇ ਪ੍ਰੈਸ਼ਰ ਪਵੇ। ਤੁਸੀਂ ਆਪਣਾ ਅੰਦੋਲਨ ਦੇ ਥਰੂ ਪ੍ਰੈਸ਼ਰ ਪਾਓ, ਅਸੀਂ ਕੋਰਟ ਦੇ ਜਰੀਏ ਸਾਡੀ ਕੋਸ਼ਿਸ਼ ਹੈਗੀ ਅਸੀਂ ਉਹ ਪ੍ਰੈਸ਼ਰ ਪਾਵਾਂਗੇ ਕਿ ਜੋ ਮੰਨੀ ਬੈਠੇ ਆ ਉਹਨੂੰ ਬਸ ਲਾਗੂ ਕਰਤਾ ਜਾਵੇ।
ਠੀਕ। ਤੇ ਹੀਅਰਿੰਗ ਕਦੋਂ ਬਾਈ ਅਗਲੀ?
ਅਗਲੀ ਹੀਅਰਿੰਗ ਪੰਦਰਾਂ ਜਨਵਰੀ ਨੂੰ ਹੈਗੀ ਹੈ। ਪਹਿਲੀ ਹੀਅਰਿੰਗ ਦੋ ਜਨਵਰੀ ਨੂੰ ਸੀਗੀ। ਨੋਟਿਸ ਹੋ ਚੁੱਕਿਆ ਹੈ ਸੈਂਟਰਲ ਗਵਰਨਮੈਂਟ ਨੂੰ, ਉਹਨੂੰ ਜਵਾਬਦੇਹੀ ਦੇਣੀ ਪੈਣੀ ਆ। ਜਵਾਬਦੇਹੀ ਤਦ ਹੀ ਹੋਏਗੀ ਜੇ ਤੁਸੀਂ ਪ੍ਰੈਸ਼ਰ ਵੀ ਪਾਓਗੇ ਵੀ ਸੁਪਰੀਮ ਕੋਰਟ ਕੋਲੇ ਪਾਵਰ ਹੈਗੀ ਆ। ਸੁਪਰੀਮ ਕੋਰਟ ਇੱਕ ਡੈਮੋਕ੍ਰੈਟਿਕ ਗਵਰਨਮੈਂਟ ਚ ਨਾ ਉਹਦੇ ਕੋਲੇ ਇੱਕ ਇੰਪਲੀਮੈਂਟ ਕਰਾ ਸਕਦਾ ਸਰਕਾਰ ਤੋਂ ਖੁਦ ਹੀ, ਤੇ ਤੁਸੀਂ ਵੀ ਕਰ ਰਹੇ ਹੋ ਇਹ ਕੋਸ਼ਿਸ਼ ਕਿ ਸਰਕਾਰ ਮੰਨੇ। ਤੇ ਜਦੋਂ ਕੋਰਟ ਹੈਗਾ ਸਾਡੇ ਕੋਲ, ਤੇ ਅਸੀਂ ਕੋਰਟ ਦੇ ਥਰੂ ਵੀ ਕਹੀਏ ਉਹਨਾਂ ਨੂੰ ਕਿ ਵੀ ਤੁਸੀਂ ਕਹੋ ਮੋਦੀ ਨੂੰ ਕਿ ਵੀ ਮੰਨੇ ਉਹ ਚੀਜ਼ ਨੂੰ।
ਹੂੰ ਹੂੰ ਹਾਂ, ਗੱਲ ਹੋਈ ਹੈ ਵੀ ਸਾਨੂੰ ਸਾਰੇ ਪਾਸੇ ਤਕੜਾ ਹੋਣਾ ਪਊਗਾ, ਲੀਗਲੀ ਵੀ ਹੈ ਨਾ, ਤੇ ਸੜਕਾਂ ਤੇ ਤਾਂ ਅਸੀਂ ਬਾਬਾ ਜੀ ਲੜੇ ਰਹੇ ਆ ਸਾਰੇ ਦੇ ਸਾਰੇ।
ਹੂੰ ਤੁਸੀਂ ਲੜੀ ਰਹੇ ਉਹ ਤੁਹਾਨੂੰ ਚਾਰ ਸਾਲ ਹੋ ਗਏ ਲੜਦੇ ਉਹ ਚੀਜ਼ ਨੂੰ।
ਹਾਂ, ਬਸ ਆਹੀ ਬੇਨਤੀ ਕਰਦੇ ਆ ਬਈ ਸੰਗਤ ਨੂੰ ਹੈ ਨਾ ਵੀ ਚੜ੍ਹਦੀ ਕਲਾ ਚ ਰਹੋ, ਵੱਧ ਤੋਂ ਵੱਧ ਮੋਰਚੇ ਤੇ ਹਾਜ਼ਰੀਆਂ ਲਵਾਓ। ਹੁਣ ਤਾਂ ਐਸਕੇਐਮ ਵੀ ਨਾਲ ਰਲ ਗਿਆ, ਸਾਰੇ ਇਕੱਠੇ ਹੋ ਗਏ, ਇੱਕ ਪੋਜ਼ਿਟਿਵ ਮੈਸੇਜ ਵੀ ਹੈਗਾ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅੰਦਰ ਨੇ, ਉਹ ਹਜੇ ਮਿਲਦੇ ਨਹੀਂ ਕਿਸੇ ਨੂੰ ਹੈ ਨਾ, ਤੇ ਬਾਕੀ ਹੌਸਲੇ ਬੁਲੰਦ ਨੇ ਹੈ ਨਾ, ਚੜ੍ਹਦੀ ਕਲਾ ਚ ਆ ਮੋਰਚਾ। ਬਾਬਾ ਜੀ ਤਕੜੇ ਹੋ ਜਾਓ ਬਾਈ ਸਾਰੇ ਹੈ ਨਾ, ਮੋਰਚੇ ਤੋਂ ਵੱਧ ਤੇ ਵੱਧ ਹਾਜ਼ਰੀ ਲਵਾਉਣੀ ਆ, ਰਾਤ ਨੂੰ ਨੌਜਵਾਨਾਂ ਨੇ ਲਾਉਣੀ ਆ ਤੇ ਪੋਜ਼ਿਟਿਵ ਰਿਜ਼ਲਟ ਆਉਣਗੇ ਅੱਗੇ ਹੈ ਨਾ। ਚੜ੍ਹਦੀ ਕਲਾ ਚ ਹੋਊਗਾ ਤਾਂ ਆਪਾਂ ਜਿੱਤ ਵੱਲ ਨੂੰ ਵਧਾਂਗੇ ਹੈ ਨਾ। ਆ ਕਾਨੂੰਨੀ ਕਾਰਵਾਈ ਤੇ ਲੱਗੇ ਹੋਏ ਨੇ ਆਪਣੇ ਮੋਰਚੇ ਨੂੰ ਚੜ੍ਹਦੀ ਕਲਾ 'ਚ ਕਰਨ ਵਾਸਤੇ ਜਾਂ ਅੱਗੇ ਜਿੱਤ ਵੱਲ ਵਧਣ ਵਾਸਤੇ, ਜਿੰਨੇ ਕੁ ਕਰ ਸਕਦੇ ਨੇ, ਕਿਉਂਕਿ ਸਾਨੂੰ ਸਾਰੇ ਪਾਸੇ ਨੂੰ ਪੱਕਾ ਹੋਣਾ ਪੈਣਾ, ਸੜਕਾਂ ਵਾਲੀ ਲੜਾਈ ਤੇ ਵੀ ਤੇ ਜਿਹੜੀ ਲੀਗਲੀ ਲੜਾਈ ਹੈ ਨਾ ਉਸ ਪਾਸੇ ਨੂੰ ਵੀ। ਤੇ ਬਾਈ ਹੁਣੀ ਦੱਸਣਗੇ ਵੀ ਹੈ ਨਾ ਵੀ ਕਿਵੇਂ ਉਹ ਅੱਗੇ ਆਪਣੀ ਕਾਰਗੁਜ਼ਾਰੀ ਕਰ ਰਹੇ ਨੇ।
ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਪਈ ਆ, ਜਿਹਦੇ 'ਚ ਨੌ ਬਾਰਾਂ ਇੱਕੀ ਨੂੰ ਇੱਕ ਲੈਟਰ ਹੈਗਾ ਸੀਗਾ, ਜਿਹਦੇ 'ਚ ਮੋਦੀ ਨੇ ਮੰਨਿਆ ਹੈ ਕਿ ਐਮਐਸਪੀ ਕਾਨੂੰਨ ਲਾਗੂ ਕੀਤਾ ਜਾਵੇ, ਜਿਹਦੇ 'ਚ ਕਿਸਾਨ ਅੰਦੋਲਨ ਇੱਕ ਖਤਮ ਕੀਤਾ ਗਿਆ ਸੀਗਾ। ਅਸੀਂ ਉਸੇ ਨੂੰ ਲੈ ਕੇ ਸੁਪਰੀਮ ਕੋਰਟ ਗਏ ਆ ਕਿ ਵੀ ਜਦੋਂ ਸੈਂਟਰਲ ਗਵਰਨਮੈਂਟ ਆਫ ਮੋਦੀ ਮੰਨ ਚੁੱਕੀ ਹੈ ਨੌ ਬਾਰਾਂ ਇੱਕੀ ਨੂੰ ਕਿ ਐਮਐਸਪੀ ਲਾਗੂ ਕੀਤੀ ਜਾਵੇ, ਤੇ ਹੁਣ ਅਸੀਂ ਪ੍ਰੈਸ਼ਰ ਪਾ ਰਹੇ ਆ, ਸੁਪਰੀਮ ਕੋਰਟ ਤੇ ਵੀ ਪਾ ਰਹੇ ਆ, ਸੈਂਟਰਲ ਗਵਰਨਮੈਂਟ ਤੇ ਪਾ ਰਹੇ ਆ, ਜਦੋਂ ਮੰਨੀ ਬੈਠੀ ਹੈ ਤੇ ਉਹਨੂੰ ਇੰਪਲੀਮੈਂਟ ਕਰਤਾ ਜਾਵੇ। ਇੱਕ ਲੀਗਲ ਤਰੀਕਾ ਅਪਣਾ ਰਹੇ ਆ ਜਿਹਦੇ ਥਰੂ ਕਿ ਬਈ ਸਰਕਾਰ ਤੇ ਪ੍ਰੈਸ਼ਰ ਪਵੇ। ਤੁਸੀਂ ਆਪਣਾ ਅੰਦੋਲਨ ਦੇ ਥਰੂ ਪ੍ਰੈਸ਼ਰ ਪਾਓ, ਅਸੀਂ ਕੋਰਟ ਦੇ ਜਰੀਏ ਸਾਡੀ ਕੋਸ਼ਿਸ਼ ਹੈਗੀ ਅਸੀਂ ਉਹ ਪ੍ਰੈਸ਼ਰ ਪਾਵਾਂਗੇ ਕਿ ਜੋ ਮੰਨੀ ਬੈਠੇ ਆ ਉਹਨੂੰ ਬਸ ਲਾਗੂ ਕਰਤਾ ਜਾਵੇ।
ਠੀਕ। ਤੇ ਹੀਅਰਿੰਗ ਕਦੋਂ ਬਾਈ ਅਗਲੀ?
ਅਗਲੀ ਹੀਅਰਿੰਗ ਪੰਦਰਾਂ ਜਨਵਰੀ ਨੂੰ ਹੈਗੀ ਹੈ। ਪਹਿਲੀ ਹੀਅਰਿੰਗ ਦੋ ਜਨਵਰੀ ਨੂੰ ਸੀਗੀ। ਨੋਟਿਸ ਹੋ ਚੁੱਕਿਆ ਹੈ ਸੈਂਟਰਲ ਗਵਰਨਮੈਂਟ ਨੂੰ, ਉਹਨੂੰ ਜਵਾਬਦੇਹੀ ਦੇਣੀ ਪੈਣੀ ਆ। ਜਵਾਬਦੇਹੀ ਤਦ ਹੀ ਹੋਏਗੀ ਜੇ ਤੁਸੀਂ ਪ੍ਰੈਸ਼ਰ ਵੀ ਪਾਓਗੇ ਵੀ ਸੁਪਰੀਮ ਕੋਰਟ ਕੋਲੇ ਪਾਵਰ ਹੈਗੀ ਆ। ਸੁਪਰੀਮ ਕੋਰਟ ਇੱਕ ਡੈਮੋਕ੍ਰੈਟਿਕ ਗਵਰਨਮੈਂਟ 'ਚ ਨਾ ਉਹਦੇ ਕੋਲ ਇੱਕ ਇੰਪਲੀਮੈਂਟ ਕਰਾ ਸਕਦਾ ਸਰਕਾਰ ਤੋਂ ਖੁਦ ਹੀ, ਤੇ ਤੁਸੀਂ ਵੀ ਕਰ ਰਹੇ ਹੋ ਇਹ ਕੋਸ਼ਿਸ਼ ਕਿ ਸਰਕਾਰ ਮੰਨੇ। ਤੇ ਜਦੋਂ ਕੋਰਟ ਹੈਗਾ ਸਾਡੇ ਕੋਲ, ਤੇ ਅਸੀਂ ਕੋਰਟ ਦੇ ਥਰੂ ਵੀ ਕਹੀਏ ਉਹਨਾਂ ਨੂੰ ਕਿ ਵੀ ਤੁਸੀਂ ਕਹੋ ਸ- ਅਹ ਮੋਦੀ ਨੂੰ ਕਿ ਵੀ ਮੰਨੇ ਉਹ ਚੀਜ਼ ਨੂੰ।
ਹਾਂ, ਗੱਲ ਹੋਈ ਹੈ ਵੀ ਸਾਨੂੰ ਸਾਰੇ ਪਾਸੇ ਤਕੜਾ ਹੋਣਾ ਪਊਗਾ, ਲੀਗਲੀ ਵੀ ਹੈ ਨਾ, ਤੇ ਸੜਕਾਂ ਤੇ ਤਾਂ ਅਸੀਂ ਬਾਬਾ ਜੀ ਲੜੇ ਰਹੇ ਆ ਸਾਰੇ ਦੇ ਸਾਰੇ।
ਹੂੰ ਤੁਸੀਂ ਲੜੀ ਰਹੇ ਉਹ ਤੁਹਾਨੂੰ ਚਾਰ ਸਾਲ ਹੋ ਗਏ ਲੜਦੇ ਉਹ ਚੀਜ਼ ਨੂੰ।
ਹਾਂ, ਬਸ ਆਹੀ ਬੇਨਤੀ ਕਰਦੇ ਆ ਬਈ ਸੰਗਤ ਨੂੰ ਹੈ ਨਾ ਵੀ ਚੜ੍ਹਦੀ ਕਲਾ ਚ ਰਹੋ, ਵੱਧ ਤੋਂ ਵੱਧ ਮੋਰਚੇ ਤੇ ਹਾਜ਼ਰੀਆਂ ਲਵਾਓ। ਹੁਣ ਤਾਂ ਐਸਕੇਐਮ ਵੀ ਨਾਲ ਰਲ ਗਿਆ, ਸਾਰੇ ਇਕੱਠੇ ਹੋ ਗਏ, ਇੱਕ ਪੋਜ਼ਿਟਿਵ ਮੈਸੇਜ ਵੀ ਹੈਗਾ ਆ। ਅ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅੰਦਰ ਨੇ, ਉਹ ਹਜੇ ਮਿਲਦੇ ਨਹੀਂ ਕਿਸੇ ਨੂੰ ਹੈ ਨਾ, ਤੇ ਬਾਕੀ ਹੌਸਲੇ ਬੁਲੰਦ ਨੇ ਹਨਾ, ਚੜ੍ਹਦੀ ਕਲਾ ਚ ਆ ਮੋਰਚਾ। ਬਾਬਾ ਜੀ ਤਕੜੇ ਹੋ ਜਾਓ ਬਾਈ ਸਾਰੇ ਹਨਾ, ਮੋਰਚੇ ਦੇ ਵੱਧ ਤੇ ਵੱਧ ਹਾਜ਼ਰੀ ਲਵਾਉਣੀ ਆ, ਰਾਤ ਨੂੰ ਨੌਜਵਾਨਾਂ ਨੇ ਲਾਉਣੀ ਆ ਤੇ ਪੋਜ਼ਿਟਿਵ ਰਿਜ਼ਲਟ ਆਉਣਗੇ ਅੱਗੇ ਹਨਾ। ਚੜ੍ਹਦੀ ਕਲਾ ਚ ਹੋਊਗਾ ਤਾਂ ਆਪਾਂ ਜਿ- ਜਿੱਤ ਵੱਲ ਨੂੰ ਵਧਾਂਗੇ ਹਨਾ।